ਥੱਪੜ ਮਾਰਨਾ ਵੀ ਚੰਗਾ ਨਹੀਂ ਹੈ ਮੈਂ ਸਮਝਦਾ ਪਰ ਵੱਜਣ ਦੇ ਕਾਰਨ ਹੁੰਦੇ ਆ ਕੋਈ ਐਵੇਂ ਕਿਸਮ ਥੱਪੜ ਨਹੀਂ ਮਾਰਦਾ ਇਹਨੂੰ ਥੱਪੜ ਮਾਰਿਆ ਭੈਣ ਜੀ ਕੁਲਵਿੰਦਰ ਕੌਰ ਨੇ ਤੂੰ ਗੱਲ ਕਰ ਕਿ ਮੇਰੇ ਥੱਪੜ ਕਿਉਂ ਮਾਰਿਆ ਕਾਨੂੰਨ ਬੈਠਾ ਹੈ ਅਦਾਲਤਾਂ ਬੈਠੀਆਂ ਨੇ ਉਹ ਫੈਸਲਾ ਕਰਨਗੀਆਂ ਥੱਪੜ ਕਿਉਂ ਵੱਜਿਆ ਥੱਪੜ ਤੁਹਾਨੂੰ ਪੈਣੇ ਤੇ ਤੁਸੀਂ ਸਾਰੇ ਪੰਜਾਬ ਨੂੰ ਸੰਬੋਧਨ ਕਰਕੇ ਕੋਈ ਲੀਡਰ ਉੱਠਦਾ ਉਹ ਕਹਿੰਦਾ ਪੰਜਾਬ ਉੜਦਾ ਪੰਜਾਬ ਹੈ ਨਸ਼ੇ ਦਾ ਪੰਜਾਬ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੁਰਪਿਆਰੀ ਸਾਧ ਸੰਗਤ ਜੀਓ ਦਾਸ ਭਾਈ ਗੁਰਦੇਵ ਸਿੰਘ ਹਜ਼ੂਰੀ ਦਾਗੀ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਮੈਂ ਅੱਜ ਇੱਕ ਖਾਸ ਮੁੱਦੇ ਤੁਹਾਡੇ ਨਾਲ ਗੱਲ ਕਰਨ ਲਈ ਹਾਜ਼ਰ ਹੋਇਆ ਜੀ ਕਿ ਜੋ ਹੁਣੇ-ਹੁਣੇ ਘਟਨਾ ਵਾਪਰੀ ਚੰਡੀਗੜ੍ਹ 에어ਪੋਰਟ ਤੇ ਜੋ ਕਿ ਨਵੀਂ ਬਣੀ ਐਮਪੀ ਕੰਗਣਾ ਰਣੌਥ ਜਿਸ ਨੂੰ ਭੈਣ ਜੀ ਕੁਲਵਿੰਦਰ ਕੌਰ ਵੱਲੋਂ ਇੱਕ ਥੱਪੜ ਵੱਜਿਆ ਥੱਪੜ ਮਾਰਨਾ ਵੀ ਚੰਗਾ ਨਹੀਂ ਹੈ ਮੈਂ ਸਮਝਦਾ ਪਰ ਵੱਜਣ ਦੇ ਕਾਰਨ ਹੁੰਦੇ ਆ ਕੋਈ ਐਵੇਂ ਕਿਸੇ ਨੂੰ ਤਪੜ ਨਹੀਂ ਮਾਰਦਾ ਕਿਉਂਕਿ ਕੰਗਣਾ ਨੌਤ ਨੇ ਕਿਸਾਨੇ ਧਰਨੇ ਦੇ ਦੌਰਾਨ ਬਹੁਤ ਹੀ ਭੱਦੀ ਸ਼ਬਦਾਵਲੀ ਦੇ ਨਾਲ ਕਿਸਾਨਾਂ ਨੂੰ ਔਰ ਸਾਡੀਆਂ ਬੀਬੀਆਂ ਮਤਾਵਾਂ ਨੂੰ ਸੰਬੋਧਨ ਕੀਤਾ ਸੀਗਾ ਜਿਦੇ ਵਿੱਚ ਉਹਨੇ ਇੱਥੋਂ ਤੱਕ ਕਹਿ ਦਿੱਤਾ ਸੀ ਕਿ 100-100 ਰੁਪਏ ਕਿੰਨੇ ਵਿਕਦੀਆਂ ਨੇ ਪੰਜਾਬ ਦੀਆਂ ਬੀਬੀਆਂ ਮੈਂ ਗੱਲ ਦੱਸਣਾ ਚਾਹਣਾ ਉਹ ਦੇਣ ਇਹਨਾਂ ਨੂੰ ਭੁੱਲ ਗਏ ਨੇ ਜਦੋਂ ਇਹਨਾਂ ਦੀਆਂ ਬੀਬੀਆਂ ਗਜਨਵੀ ਦੇ ਬਾਜ਼ਾਰ ਵਿੱਚ ਟਕੇ ਟਕੇ ਤੇ ਵਿਕਦੀਆਂ ਸੀ ਪਰ ਸਿੰਘਾਂ ਨੇ ਛਡਾ ਕੇ ਕਰਨ ਦਿੱਤੀਆਂ ਸਹੀ ਤਾਂ ਤੇ ਪਹੁੰਚਾਈਆਂ ਔਰ ਕਦੀ ਕਿਸੇ ਨੇ ਇਦਾਂ ਦੀ ਅਪਮਾਨਜਨਕ ਸ਼ਬਦਾਵਲੀ ਨਹੀਂ ਵਰਤੀ ਪਰ ਫਿਰ ਵੀ ਕੰਗੜਾ ਨੌਤ ਨੇ ਕਿਸਾਨਾਂ ਦੇ ਉੱਤੇ ਔਰ ਸਾਡੀਆਂ ਮਤਾਵਾਂ ਉੱਤੇ ਬੜੀ ਮਾੜੀ ਸ਼ਬਦਾਵਲੀ ਵਰਤੀ ਸੀ ਜਿਹਦਾ ਵਿਰੋਧ ਅੱਜ ਉਹਨੂੰ ਚੱਲਣਾ ਪਿਆ ਜਦੋਂ ਚੰਡੀਗੜ੍ਹ 에어ਪੋਰਟ ਤੇ ਭੈਣ ਜੀ ਕੁਲਵਿੰਦਰ ਕੌਰ ਨੇ ਇੱਕ ਥੱਪੜ ਮਾਰਿਆ ਸਮਝਣਾ ਚਾਹੀਦਾ ਸੀ ਕਿ ਮੈਂ ਗਲਤ ਬੋਲੇ ਸਾਂ ਤਾਂ ਮੇਰੇ ਥੱਪੜ ਵੱਜਾਂ ਪਰ ਮੈਂ ਹੈਰਾਨ ਹਾਂ ਪੜੀ ਲਿਖੀ ਐ ਐਨੀ ਵੱਡੀ ਤੂੰ ਸਟਾਰ ਐ ਔਰ ਅੱਜ ਤੈਨੂੰ ਲੋਕਾਂ ਨੇ ਐਮਪੀ ਵੀ ਚੁਣ ਲਿਆ ਪਰ ਸ਼ਿਆਨ ਪਜੇ ਵੀ ਤੇਰੇ ਲਾਗੇ ਬਨੇ ਨਹੀਂ ਆਏ ਕਿਉਂਕਿ ਥੱਪੜ ਵੱਜਣ ਤੋਂ ਬਾਅਦ ਉਹ ਕੀ ਬੋਲਦੀ ਐ ਕਿ ਪੰਜਾਬ ਵਿੱਚ ਖੜਕੂ ਜਨਮ ਲੈ ਰਿਆ ਨੇ ਖੜਕੂ ਵਾਦ ਉੱਪਰ ਆ ਰਿਹਾ ਹੈ ਤੇ ਇਹਨੂੰ ਠੱਲਿਆ ਜਾਵੇ ਇਹਨੂੰ ਨਤ ਪਾਈ ਜਾਵੇ ਕੀ ਬਿਆਨ ਦੇ ਰਹੀ ਹੈ ਕਿਉਂਕਿ ਇਸ ਵਕਤ ਭਾਈ ਅਮਰਤਪਾਲ ਸਿੰਘ ਜੀ ਵੀ ਐਮਪੀ ਬਣਿਆ ਭਾਈ ਸਰਵਜੀਤ ਸਿੰਘ ਬਣਿਆ ਲੋਕਾਂ ਨੇ ਚੁਣ ਕੇ ਵੋਟਾਂ ਪਾ ਕੇ ਭੇਜਿਆ ਤੇ ਇਹਨੂੰ ਉਹਨ ਖੜਕੂ ਵਾਦ ਉੱਪਰ ਤਾਂ ਦਿਸ ਰਿਹਾ ਕੀ ਹੁਣ ਜਿਹੜਾ ਸਿੱਖ ਹੈ ਜਾਂ ਸਿੰਘ ਹੈ ਉਹ ਚੋਣਾਂ ਲੜਕੇ ਵੀ ਇਹਨਾਂ ਦੇ ਬਰੋਬਰ ਨਾ ਬੈਠੇ ਇਸ ਬੀਬੀ ਦੇ ਅੰਦਰ ਬਹੁਤ ਜ਼ਿਆਦਾ ਨਫ਼ਰਤ ਭਰੀ ਹੋਈ ਹੈ ਮੈਨੂੰ ਲੱਗਦਾ ਹੈ ਕਿਸੇ ਵੀ ਸਿੱਖ ਨੂੰ ਵੇਖਣਾ ਨਹੀਂ ਚਾਹੁੰਦੀ ਗਲਤੀ ਪਹਿਲਾਂ ਆਪ ਕਰਦੀ ਏ ਚਪੇੜ ਵੀ ਖਾਂਦੀ ਏ ਥੱਪੜ ਖਾਂਦੀ ਏ ਤੇ ਗਲਤ ਫੇਰ ਸਾਰੇ ਪੰਜਾਬੀਆਂ ਨੂੰ ਕਹਿ ਰਹੀ ਹੈ ਇਹ ਵੀਡੀਓ ਬਣਾਉਣ ਦਾ ਮੇਰਾ ਕਾਰਨ ਇਹ ਹੈ ਕਿ ਤੈਨੂੰ ਥੱਪੜ ਮਾਰਿਆ ਭੈਣ ਜੀ ਕੁਲਵਿੰਦਰ ਕੌਰ ਨੇ ਤੂੰ ਗੱਲ ਕਰ ਕਿ ਮੇਰੇ ਥੱਪੜ ਕਿਉਂ ਮਾਰਿਆ ਕਾਨੂੰਨ ਬੈਠਾ ਹੈ ਅਦਾਲਤਾਂ ਬੈਠੀਆਂ ਨੇ ਉਹ ਫੈਸਲਾ ਕਰ ਲੈਣਗੇ ਕਿ ਥੱਪੜ ਕਿਉਂ ਵੱਜਿਆ ਪਿਛਲੇ ਕਲਾਮੇ ਸ਼ੁਰੂਆਤ ਕਿਨੇ ਕੀਤੀ ਸੀ ਆਪੇ ਕਾਨੂੰਨ ਵੇਖੇਗਾ ਪਰ ਇਹ ਸਾਰੇ ਪੰਜਾਬ ਨੂੰ ਕਿਵੇਂ ਦੁਬਾਰਾ ਤੋਂ ਤੁਸੀਂ ਖਾੜਕੂਵਾਦ ਨਾਲ ਜੋੜ ਕੇ ਤੇ ਮੀਡੀਆ ਨੂੰ ਦਿਖਾ ਰਹੇ ਹੋ ਕਿ ਉੱਥੇ ਪੰਜਾਬ ਦੇ ਵਿੱਚ ਖਾੜਕੂ ਲਹਿਰ ਉੱਭਰ ਰਹੀ ਹੈ ਕੋਈ ਖਾੜਕੂ ਥੋੜੀ ਜਿਹੀ ਉਹ ਤਾਂ ਭੈਣ ਸਗੋਂ ਪੁਲਿਸ ਦੇ ਵਿੱਚ ਹੈ ਸੀਆਈਐਫ ਮਿਰਖਾ ਲੋ ਉਹਨਾਂ ਦੀ ਹੈਗੀ ਇਹ ਪੋਸਟ ਵਿੱਚ ਜਿਹਦੇ ਵਿੱਚੋਂ ਭਰਤੀ ਨੇ ਪੁਲਿਸ ਫੋਰਸ ਵਿੱਚ ਭਰਤੀ ਨੇ ਤੁਹਾਡੀ ਉਹ ਸੁਰੱਖਿਆ ਰੱਖ ਕਰਦੇ ਨੇ ਹੁਣ ਤੁਹਾਨੂੰ ਸੁਰੱਖਿਆ ਕਰਮਚਾਰੀ ਵੀ ਖਾੜਕੂ ਦਿਸਦੇ ਆ ਤੇ ਕੀ ਕਰੀਗੇ ਬੋਲਣਾ ਤੁਸੀਂ ਗਲਤ ਥੱਪੜ ਤੁਹਾਨੂੰ ਪੈਣੇ ਤੇ ਤੁਸੀਂ ਸਾਰੇ ਪੰਜਾਬ ਨੂੰ ਸੰਬੋਧਨ ਕਰਕੇ ਕੋਈ ਲੀਡਰ ਉੱਠਦਾ ਉਹ ਕਹਿੰਦਾ ਪੰਜਾਬ ਉੜਦਾ ਪੰਜਾਬ ਹੈ ਨਸ਼ੇ ਦਾ ਪੰਜਾਬ ਹੈ ਕੋਈ ਬੋਲਦਾ ਕਿ ਨਾ ਖਾੜਕੂ ਪੰਜਾਬ ਹੈ ਨਹੀਂ ਭਾਈ ਜਦੋਂ ਆਕਸੀਜਨ ਦੇ ਲੰਗਰ ਲਾਉਂਦੇ ਉਹੋ ਹੀ ਪੰਜਾਬੀ ਹੈ ਜਦੋਂ ਖੜਾ ਦੇ ਵਿੱਚ ਮਦਦ ਕਰਦੇ ਉਹ ਹੀ ਪੰਜਾਬੀ ਹੈ ਜਦੋਂ ਤੁਹਾਡੇ ਨਾਲ ਕੋਈ ਵੀ ਬਿਵਤਾ ਜੇ ਜਦੋਂ ਖਰੋਂਦੇ ਉਹੋ ਹੀ ਪੰਜਾਬੀ ਐ ਪਰ ਇਹ ਗੱਲ ਬੜੀ ਦੁਖਦਾਈ ਲੱਗੀ ਕਿ ਜਿਹੜੀ ਬੀਬੀ ਕੰਗੜਾ ਰਣਾਉ ਤੇ ਇਹਨੇ ਅਜੇ ਵੀ ਬੋਲਣਾ ਨਹੀਂ ਸਿੱਖਿਆ ਕੱਲ ਨੂੰ ਜੇ ਹੋਰ ਕਿਸੇ ਨਾਲ ਟੱਕੇ ਦੋ ਤਪੜ ਹੋਰ ਮਾਰਦੇ ਤਾਂ ਫੇਰ ਇਹਨੇ ਜਮਾ ਹੀ ਪੰਜਾਬੀਆਂ ਵਾਸਤੇ ਹੋਰ ਬੋਲਣਾ ਸੋ ਇਸ ਕਰਕੇ ਉਹਨੂੰ ਅਜੇ ਵੀ ਸੋਚ ਕੇ ਬੋਲਣਾ ਚਾਹੀਦਾ ਜੀਦਾ ਕਿ ਪਹਿਲਾਂ ਖਮਾਜਾ ਨੂੰ ਭੁਗਤਣਾ ਪਿਆ گاਾਂ ਸੋਚ ਕੇ ਬੋਲਿਆ ਕਰੇ ਬਸ ਮੇਰੀ ਇੰਨੀ ਬੇਨਤੀ ਤੇ ਮੈਂ ਸਾਰੇ ਕਿਸਾਨ ਵੀਰਾਂ ਨੂੰ ਕਹਿਣਾ ਕਿ ਵੀਰੋ ਭੈਣ ਕੁਲਵਿੰਦਰ ਕੌਰ ਦਾ ਸਾਥ ਤੁਹਾਨੂੰ ਸਾਨੂੰ ਸਾਰਿਆਂ ਨੂੰ ਦੇਣਾ ਚਾਹੀਦਾ ਉਹ ਹੁਣ ਇਕੱਲੀ ਨਹੀਂ ਪੈ ਜਾਣੀ ਚਾਹੀਦੀ ਕਿਉਂਕਿ ਉਹਦੇ ਮਨ ਵਿੱਚ ਕਿਸਾਨਾਂ ਨੂੰ ਵਰਤੀ ਗਈ ਸ਼ਬਦਾਵਲੀ ਦਾ ਸ਼ਬਦਾਵਲੀ ਦਾ ਰੋਸ ਸੀ ਉਹਨੇ ਪ੍ਰਗਟ ਕੀਤਾ ਤੇ ਕਿਸਾਨ ਵੀਰ ਵੀ ਜਾਂ ਹੋਰ ਵੀ ਜਿਹੜੇ ਭੈਣ ਕੁਲਵਿੰਦਰ ਕੌਰ ਦੀ ਮਦਦ ਕਰ ਸਕਦੇ ਜ਼ਰੂਰ ਅੱਗੇ ਆਉਣ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ